ਯੋ ਮੇਰੇ ਪਤੀ ਗੁਰਪ੍ਰਿੰਤ ਸਿੰਘ ਹੇ ਆ ਪੁਲਿਸ ਮੈਕਮੇ ਦੇ ਵਿੱਚ ਹੀ 24 24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲ ਹਾਇ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚੇ ਨਾਲ ਟਾਈਮ ਨਹੀਂ ਕੱਟਣ ਨੂੰ ਦਿੰਦੇ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ ਅੱਜ ਮੇਰੇ ਮੁੰਡੇ ਦਾ ਸਾਲਾ ਸੈਲੀਬ੍ਰੇਸ਼ਨ ਸੋ ਮਰਟਡੇ ਜਨਮ ਦਿਨ ਕਰਾਈ ਆ ਮੈਨੂੰ ਕਹਿੰਦੇ ਕਮਲ ਪਤਾ ਨਹੀਂ ਨਾਨੇ ਸਵੇਰੇ ਕਿਹੜਾ ਸੱਪ ਕੱਟਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਦੇ ਆ ਐ ਮੈਂ ਕਹਿੰਦੀ ਮੈਂ ਰੋਟੀ ਖਾਜੋ ਥੋੜੀ ਜੀ ਹਾਂ ਇਹ ਕਹਿੰਦਾ ਕਮਲ ਰਸਤੇ ਜੋ ਖਾਲਾਂਗੇ ਮੈਂ ਕਿ ਤੁਹਾਨੂੰ ਕਹੀ ਨਹੀਂ ਪੁੱਛਣੀ ਇਹ ਮਹਿਕਵਾ ਬੜਾ ਕੁੱਤਾ ਤੁਹਾਨੂੰ ਕਿਹੇ ਤੀਜ ਨਹੀਂ ਤੁਹਾਨੂੰ ਉਸੇ ਪੂਰੀ ਕਰਨੀ ਉਹਨਾਂ ਨੇ ਲੋੜ ਅੱਜ ਹੀ ਬੇਟੇ ਦਾਸੀ ਜਨਮ ਦਿਨ ਤੇ ਅੱਜ ਹੀ ਆ ਗਈ ਘਰ ਵਾਲੇ ਦੇ ਮਰਨ ਦੀ ਖਬਰ ਪੁਲਿਸ ਬੱਸ ਹਾਦਸੇ ਵਿੱਚ ਮਾਰੇ ਗਏ ਡਰਾਈਵਰ ਗੁਰਪ੍ਰੀਤ ਸਿੰਘ ਦਾ ਕੀਤਾ ਗਿਆ ਅੰਤਿਮ ਸੰਸਕਾਰ ਹੁਸ਼ਿਆਰਪੁਰ ਦੇ ਮਕੇਰੀਆਂ ਨੇੜੇ ਪੁਲਸ ਬੱਸ ਹਾਦਸੇ ਵਿੱਚ ਮਾਰੇ ਗਏ ਜਵਾਨ ਡਰਾਈਵਰ ਗੁਰਪ੍ਰੀਤ ਸਿੰਘ ਗੋਪੀ ਜੋ ਕਿ ਪੁਲਸ ਲਾਈਨ ਗੁਰਦਾਸਪੁਰ ਵਿਖੇ ਤਾਇਨਾਤ ਸੀ ਗੁਰਦਾਸਪੁਰ ਦੇ ਪਿੰਡ ਅਮੀਪੁਰ ਦਾ ਰਹਿਣ ਵਾਲਾ ਸੀ ਉਹ ਜਲੰਧਰ ਤੋਂ ਆਪਣੇ ਹੋਰ ਪੁਲਸ ਵਾਲੇ ਸਾਥੀਆਂ ਨਾਲ ਜਲੰਧਰ ਤੋਂ ਗੁਰਦਾਸਪੁਰ ਜਾ ਰਿਹਾ ਸੀ ਰਾਹ ਵਿੱਚ ਉਹਨਾਂ ਦੀ ਪੁਲਸ ਬੱਸ ਦਾ ਹਾਦਸਾ ਵਾਪਰ ਗਿਆ ਜਿਸ ਵਿੱਚ ਇੱਕ ਮਹਿਲਾ ਕਨਸਟੇਬਲ ਸ਼ਾਲੂ ਰਾਣੀ ਅਤੇ ਤਿੰਨ ਪੁਲਸ ਮੁਲਾਜ਼ਮਾਂ ਦੀ ਮੌਤ ਹੋ ਗਈ ਡਰਾਈਵਰ ਗੁਰਪ੍ਰੀਤ ਸਿੰਘ ਵਾਸੀ ਗੁਰਦਾਸਪੁਰ ਦਾ ਅੱਜ ਉਹਨਾਂ ਦੇ ਪਿੰਡ ਅਮੀਪੁਰ ਪੰਜਾਬ ਵਿੱਚ ਸਰਕਾਰੀ ਸਨਮਾਨਾਂ ਨਾਲ ਅੰਤਮ ਸੰਸਕਾਰ ਕੀਤਾ ਗਿਆ ਇਸ ਮੌਕੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹੇ ਇਸ ਸਾਸੇ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ ਮ੍ਰਿਤਕ ਕਸਟੇਬਲ ਗੁਰਪ੍ਰੀਤ ਸਿੰਘ ਦੀ ਪਤਨੀ ਕਮਲਜੀਤ ਕੌਰ ਨੇ ਦੱਸਿਆ ਕਿ ਅੱਜ ਉਸਦੇ ਬੇਟੇ ਦਾ ਜਨਮ ਦਿਨ ਸੀ ਅਤੇ ਗੁਰਪ੍ਰੀਤ ਸਿੰਘ ਨੇ ਡਿਊਟੀ ਲਈ ਰਵਾਨਾ ਹੋਣ ਤੋਂ ਪਹਿਲਾਂ ਕਿਹ ਹਸੀ ਕਿ ਉਹ ਜਲਦੀ ਘਰ ਆ ਕੇ ਆਪਣੇ ਬੇਟੇ ਦਾ ਜਨਮ ਦਿਨ ਇਕੱਠੇ ਮਨਾਉਣਗੇ ਪਰ ਉਸ ਦੀ ਮੌਤ ਦੀ ਖਬਰ ਆ ਗਈ ਮ੍ਰਿਤਕ ਕਨਸਟੇਬਲ ਗੁਰਪ੍ਰੀਤ ਸਿੰਘ ਨੂੰ ਆਪਣੇ ਪਿਤਾ ਦੀ ਨੌਕਰੀ ਮਿਲੀ ਸੀ ਮ੍ਰਿਤਕ ਗੁਰਪ੍ਰੀਤ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਤਾ ਪਤਨੀ 1 ਸਾਲ ਦਾ ਬੇਟਾ ਤੇ 7 ਸਾਲ ਦੀ ਧੀ ਨੂੰ ਛੱਡ ਗਿਆ ਨਾ ਕਮਲਜੀਤ ਕੋਰ ਗੋਪੀਤ ਲੱਗਦਾ ਸੀ ਤੇ ਕੀ ਗੱਲ ਬਤੋਈ ਹਾਂ ਇਹੋ ਮੇਰੇ ਪਤੀ ਗੁਰਪ੍ਰੀਤ ਸਿੰਘ ਹੈ ਆ ਪੁਲਿਸ ਮੈਕਮੇ ਦੇ ਵਿੱਚ ਹੀ 24 24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ ਹਾਈ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢ ਨੂੰ ਦਿੰਦੇ ਹਾਈ ਰਾਤੀ ਸੋ ਫਟਾਫਟ ਆਈ ਸਵੇਰ ਦੀ ਡਿਊਟੀ ਕਰਕੇ ਕਹਿੰਦੇ ਕਮਲ ਮੇਰੀ ਯੂਨੀਫਾਰਮ ਚੇਂਜ ਕਰਨੀ ਹੈ ਮੈਨੂੰ ਡਿਊਟੀ ਪੈ ਗਈ ਹੈ ਹਾਈ ਚਲੰਦਰ ਚਲ ਗਿਆ ਫੋਰਸ ਲਾਨ ਹਾਈ ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ ਸਵੇਰੇ ਮਹਿਕਮੀ ਵਾਲੇ ਆਏ ਕਹਿੰਦੇ ਉਹਨਾਂ ਦੀ ਗੱਡੀ ਬਚ ਗਈ ਆ ਹਾਂ ਹਾਂ ਕੀ ਕਰੀਏ ਕੀ ਕਹ ਕੇ ਗਈ ਸੀ ਘਰ ਵੀ ਪਕਸਾਉਣਾ ਤਾਂ ਹਾਂ ਕੁਝ ਨਹੀਂ ਕਿਹਾ ਉਹਨਾਂ ਨੇ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ ਅੱਜ ਮੇਰੇ ਮੁੰਡੇ ਦਾ ਸਾਲ ਹੋਇਆ ਸੈਲੀਬ੍ਰੇਸ਼ਨ ਸਭ ਬਾਰਦੀ ਹੈ ਅੱਜ ਬਰਥਡੇ ਸੈਲੀਬ੍ਰੇਟ ਕਰਨਾ ਹੈ ਆਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗੇ ਹਾਏ ਉਹਨਾਂ ਨੂੰ ਗੋਲੀ ਲੱਗੀ ਸੀ ਉਹਦੀ ਪ੍ਰਾਇੋਰਟੀ ਤੇ ਉੱਤੇ ਹੀ ਜਿਹੜੀ ਆ ਜੌਬ ਇਸ ਬੱਚੇ ਨੂੰ ਮਿਲੀ ਸੀ ਥੋੜੀ ਬਹੁਤੀ ਪ੍ਰੈਫਰੈਂਸ ਉਹ ਹੀ ਬਾੱਕੀ ਖੋਦੀ ਲਈ ਸੀ ਬਾਕੀ ਉਹਨੇ ਖੁਦ ਆਪਣਾ ਹਾਏ ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਸਾਹਮਣੇ ਮੇਰੀ ਮੈਰਿਜ ਤੇ ਉਹ ਦੋ ਸਾਲ ਪਹਿਲਾਂ ਹੀ ਵਰਤੀ ਹੋਈ ਸੀ ਹਾਂ ਕਿਤੇ ਜੁੜੀ ਕਿਸੇ ਨਾਲ ਨਹੀਂ ਆਮ ਟੀਚਰ ਹੀ ਹੁੰਦੀ ਆ ਆਮ ਟੀਚਰ ਹੀ ਹੁੰਦੀ ਆ ਉਹਨਾਂ ਨੇ ਬਾਹਰ ਭੇਜਿਆ ਜਲੰਧਰ ਪੁਲਿਸ ਲਾਈਨ ਤੋਂ ਬਾਹਰ ਜੁਲੰਦਰ ਲੈਣ ਗਈ ਫੋਰਸ ਲੈਣ ਗਈ ਕਿ ਇੱਥੇ ਕੋਈ ਸੱਚ ਹੋਣੀ ਕੁਝ ਹਾਏ ਆਈ ਮੈਨੂੰ ਕਹਿੰਦੇ ਕਮਲ ਪਤਾ ਨਹੀਂ ਇਨਾਂ ਨੇ ਸਵੇਰੇ ਕਿਹੜਾ ਸੱਪ ਕੱਢਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਦੇ ਆ ਹਾਏ ਮੈਂ ਕਹਿੰਦੀ ਮੈਂ ਰੋਟੀ ਖਾ ਜੋ ਥੋੜੀ ਜੀ ਇੰਨੇ ਖਾ ਨਹੀਂ ਕਹਿੰਦਾ ਕਮਲ ਰਸਤੇ ਚੋ ਖਾ ਲਾਂਗੇ ਮੈਂ ਕਿਹਾ ਤੁਹਾਨੂੰ ਕਿਹਨੇ ਨਹੀਂ ਪੁੱਛਣੀ ਇਹ ਮਹਿਕਮਾ ਬੜਾ ਕੁੱਤਾ ਤੁਹਾਨੂੰ ਕਿਹੇ ਚੀਜ਼ ਨਹੀਂ ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ ਹਾਏ ਕਰੋ ਟਿਫਨ ਲੈ ਜੋ ਕੀ ਸਰਕਾਰ ਨੂੰ ਕੀ ਕਹਿਣਾ ਚਾਹੀਦਾ ਹਾਏ ਮੇਰਾ ਬੰਦਾ ਮੈਨੂੰ ਦੇ ਦੋ ਸਰਕਾਰ ਕੋ ਮੈਂ ਕੀ ਲੈਣਾ ਆ ਹਾਏ ਹਾਏ ਰੱਬ ਹਾਏ ਰੱਬ ਪ੍ਰਿੰਸੀਪਲ ਵਿਕਰਮ ਸਿੰਘ ਮੇਰੀ ਪਣਾਮੀ ਹੈ ਇਹ ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ ਔਰ ਗੁਰਪ੍ਰੀਤ ਬਹੁਤ ਛੋਟੀ ਐ ਇਸਦਾ ਸੀ ਛੋਟੀ ਉਮਰ ਦਾ ਰਹਿ ਗਿਆ ਸੀਗਾ ਜਦੋਂ ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਆ ਸਾਰੀ ਜੋਬ ਲੇਕਿਨ ਪ੍ਰਾਇੋਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ ਸੋ ਅੱਜ ਇਹ ਹਾਲਾਤ ਹੈ ਪੜੀ ਲਿਖੀ ਬੱਚੀ ਹੈ ਐਮ ਐਸ ਸੀ ਹੈਗੀ ਹੈ ਮੇਰੀ ਪੜ੍ਹੇ ਵਿੱਚ ਜਿਹੜੀ ਹੈ ਇਹ ਔਰ ਬਸ ਇੱਕ ਮਤਲਬ ਤੁਸੀਂ ਕਹਿ ਲੋ ਕਿ ਪ੍ਰੈਸ਼ਰ ਆਫ ਡਿਊਟੀ ਪ੍ਰੈਸ਼ਰ ਆਫ ਡਿਊਟੀ ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ ਜਿਵੇਂ ਅੱਜ ਅਸੀਂ ਟੀਵੀ ਤੇ ਨਿਊਜ਼ ਸੁਣੀ ਆ ਬਿਕਾਜ਼ ਮਾਈ ਡਾਕਟਰ ਇਜ਼ ਪ੍ਰਪੇਅਰਿੰਗ ਫਾਰ ਸਿਵਲ ਸਰਵਿਸਸਸ ਤੋ ਉਹਨੇ ਮੈਨੂੰ ਮਾਰਨਿੰਗਸ ਤੇ ਨਿਊਜ਼ ਪੜਾਈ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ ਸਭ ਜਿਹੜੇ ਸੀਗੇ ਉੱਥੇ ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ ਗੋਪੀ ਦੇ ਕਿੰਨੇ ਬੱਚੇ ਸੀ ਤੇ ਇੱਕ ਬੇਟਾ ਇੱਕ ਬੇਟੀ ਹੈ ਤੇ ਕਦੋਂ ਕਿੰਨਾ ਚਿਰ ਉਹ ਨੌਕਰੀ ਕਰਦੇ ਨੇ ਨੌਕਰੀ ਕਰਦੇ ਨੇ ਗੋਪੀ ਨੂੰ ਮੇਰੇ ਖਿਆਲ ਕਿੰਨਾ ਚਿਰ 11-12 ਸਾਲ ਹੋ ਗਏ ਐ ਅਸੀਂ ਅੱਜ ਇੱਕ ਸਟਾਕ ਆਪਰੇਸ਼ਨਸ ਰਿਗਾਰਡਿੰਗ ਇਹ 500 ਬੰਦਾ ਸਾਡਾ ਪੀਪੀ ਤੋਂ ਆ ਰਿਹਾ ਸੀਗਾ ਇਹਦਾ ਕਿ ਰਾਤ ਦੇ ਵਿੱਚ ਮਕੇਰੀਆ ਨੱਕੇ ਇੱਕ ਮੰਦਪਾਗਾ ਇਨਸੀਡੈਂਟ ਹੋਇਆ ਜਿਹਦੇ ਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਸ਼ਾਲੂ ਜਿਹੜੇ ਕਿ ਪੀਪੀ ਦੇ ਰਨ ਪੋਸਟਡ ਹੈ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ ਇੱਕ ਤੀਸਰੇ ਹੋਰ ਵੀ ਹੈਗੇ ਜਿਹੜੇ ਮੂਗਾ ਦੇ ਸੀਗੇ ਅਰਦੇਵ ਸਿੰਘ ਐਸਆਈ ਉਹਨਾਂ ਦੀ ਵੀ ਡੈਥ ਹੋ ਗਈ ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ ਉਹਨਾਂ ਨੂੰ ਮਤਲਬ ਪੂਰੀ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ ਪਰ ਇੱਕ ਜਿਹੜਾ ਇੱਕ ਇਨਸੀਡੈਂਟ ਹੋਇਆ ਕਿ ਗੁਰਦਾਸਪੁਰ ਦੇ ਇੱਕ ਬੜਾ ਹੀ ਯੰਗ ਮੁੰਡਾ ਅਸੀਂ ਕੋਤ ਸੰਸਕਾਰ ਕਰ ਦਿੱਤੇ ਅਜੇ ਤੱਕ ਦੋਨੋਂ ਦੇ ਸੰਸਕਾਰ ਹੋ ਰਿਹਾ ਜੀ ਹਾਂਜੀ ਗੁਰਪ੍ਰੀਤ ਦਾ ਉਹਨੇ ਹੋ ਕੇ ਹਟਾਇਆ ਤੇ ਜਿਹੜੀ ਮੈਡਮ ਆ ਉਹਨਾਂ ਦਾ ਡੀਲ ਰੋਡ ਤੇ ਲੱਗੇ ਇੱਕ ਸ਼ਮਸ਼ਾਨ ਘਾਟ ਦੇ ਸੰਸਕਾਰ ਹੋਣਾ ਹੈ ਸਰਕਾਰੋਂ ਤੇ ਡਿਪਾਰਟਮੈਂਟ ਵੱਲੋਂ ਕੀ ਹਾਂਜੀ ਵੱਲੋਂ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ ਉਹ ਪ੍ਰਾਇੋਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਅਨ ਦishan ਦੇ ਦਿੱਤੇ ਜਾਏ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਇਹਨਾਂ ਦੀ ਬੰਦਦੀ ਆ ਉਹ ਪਹਿਲ ਦੇ ਅਧਾਰ ਤੇ ਦਿੱਤਾ ਜਾਏਗਾ ਇਹਦਾ ਗੁਰਪ੍ਰੀਤ ਦਾ ਪਰਿਵਾਰ ਚ ਕੋਣ ਕੋਣ ਹੈਗਾ ਸੀ ਇਹਨਾਂ ਦੀ ਇੱਕ ਬੇਟੀ ਹੈ ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਨੇ ਮਦਰ ਨੇ ਜਿਹੜੇ ਅਮੀ ਪਰ ਇੱਥੇ ਪਿੰਡ ਦੇ ਵਿੱਚ ਹੀ ਰਹਿੰਦੇ ਸੀਗੇ ਤੇ ਦੂਜੇ ਪਰਿਵਾਰ ਚ ਜ ਕੁੜੀ ਲੜਕੀ ਉਹਨਾਂ ਦਾ ਮੈਨੂੰ ਐਕਚੁਅਲੀ ਆਈਡੀਆ ਨਹੀਂ ਹੈਗਾ ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁਖ ਭਰਾ ਇਨਸੀਡੈਂਟ ਹੈ ਗਾ ਵੱਡਾ ਦੁਖਾਂਤਾ ਬੜਾ ਕੋਈ ਲਫ਼ਜ਼ ਨਹੀਂ ਇਹੋ ਜਿਹਾ ਦੁਖਾਂਤ ਨੂੰ ਕਿਵੇਂ ਐਕਸਪਲੈਨਸ ਕਰੀਏ ਕਿਵੇਂ ਆਪਣੀਆਂ ਭਾਵਨਾਵਾਂ ਦੱਸੀਏ ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ ਉਹਦਾ ਅੱਜ ਜਨਮ ਦਿਨ ਸੀਗਾ ਅ ਜਨਮ ਦਿਨ ਵਾਲੇ ਦਿਨ ਬੱਚੇ ਆਪ ਆਪ ਖੁਸ਼ੀਆਂ ਮਨਾਉਂਦੇ ਨੇ ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਪੇਂਡ ਕੀਤੀ ਇਸ ਤੋਂ ਵੱਧ ਕੀ ਦੁਖਾਂਤ ਹੋ ਸਕਦਾ ਸਾਡੇ ਇਸ ਪਰਿਵਾਰ ਨਾਲ ਬੜਾ ਪੁਰਾਣਾ ਸੰਬੰਧ ਸਰਦਰ ਵੱਸਨ ਸਿੰਘ ਹਣਾ ਦਾ ਇਹ ਦੁੱਤਾ ਤੇ ਕੱਲੇ ਦੀ ਡਿਊਟੀ ਸੀਗੀ ਕੱਲ ਵੀ ਮੈਨੂੰ ਮਿਲ ਕੇ ਗਿਆ ਦੁਪਹਿਰ ਆਸੀ ਸਾਰੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਕਿ ਅਗਲੇ ਦਿਨ ਇਹੋ ਜੀ ਦੁਖਦਾਈ ਖਬਰ ਆਊਗੀ ਉਸ ਪਰਿਵਾਰ ਨੂੰ ساری ਉਮਰ ਲਈ ਬਹੁਤ ਵੱਡਾ ਦੁਖਾਂਤ ਉਹਦੇ ਅੱਗੇ ਆ ਗਿਆ ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ ਸਰਕਾਰ ਨੂੰ ਵੀ ਇਹ ਅਤੀ ਘਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਦਾ ਉਹਦੀ ਭਰਮਾਈ ਵੀ ਨਹੀਂ ਹੋ ਸਕਦੀ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ ਉਹਦੇ ਦੁੱਖ ਨੂੰ ਥੋੜਾ ਬਹੁਤਾ ਘਟਾਇਆ ਜਾ ਸਕਦਾ ਹੋਰ ਕੋਈ ਗੱਲ ਹੋਣੀ ਨਹੀਂ ਕਮੇਸ਼ਰ ਕਿਰਪਾ ਕਰੇ ਪਰਿਵਾਰ ਦੇ ਬਹੁਤ ਦੇਖ ਦੁੱਖ ਦੀ ਘੜੀ ਆ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਜ ਨਮਕੀਨ ਮਾਹੌਲ ਆ ਬੜਾ ਹਰਮਨ ਪਿਆਰਾ ਸੀ ਹਰ ਇੱਕ ਨੂੰ ਮਾਨ ਸਤਕਾਰ ਦਿੰਦਾ ਸੀਗਾ ਪਤਾ ਨਹੀਂ ਸੀ ਵੀ ਪਰਮੇਸ਼ਵਰ ਨੂੰ ਕੀ ਮੰਜ਼ੂਰ ਆ ਇਨਸਾਨ ਕਮਜ਼ੋਰ ਆ ਉਹਦੇ ਅੱਗੇ ਵਾਸ ਕੋਈ ਨਹੀਂ ਚੱਲਦਾ ਮੈਂ ਹੋਈ ਗਵਾਗਾ ਵੀ ਪਰਮੇਸ਼ਵਰ ਕਿਰਪਾ ਕਰੇ ਪਰਿਵਾਰ ਦੇ ਉੱਤੇ ਅਸ਼ੀਰਵਾਦ ਬਰਿਆ ਹੱਥ ਰੱਖ ਕੇ ਉਹਨੂੰ ਸੁਭਾ ਜਿਹੜੀਆਂ ਫੈਸਿਲਿਟੀਆਂ ਉਹ ਦੇਤੀਆਂ ਮੀਂ ਫਜ਼ਲਤ ਦੇ ਦੇ ਕੋਈ ਨਹੀਂ ਫੈਸਿਲਿਟੀ ਤਾਂ ਸਰਕਾਰ ਦਊਗੀ ਹਰ ਵਾਲੇ ਚ ਦਊਗੇ ਪਰ ਉਹ ਫੈਸਿਲਿਟੀਆਂ ਜਿਹੜੀਆਂ ਨੇ ਉਹ ਬੰਦੇ ਨਹੀਂ ਭਰਮਾਈ ਨਹੀਂ ਕਰ ਸਕਦੀਆਂ ਕਰੇ ਥੋੜਾ ਬਹੁਤ ਉਸ ਦੁੱਖ ਦੇ ਵਿੱਚ ਕਿਤੇ ਮਾੜੀ ਮੋੜੀ ਕਮੀ ਜ਼ਰੂਰ ਹੋ ਜਾਏਗੀ ਪਰ ਫੈਸਿਲਿਟੀ ਤਾਂ ਮਿਲਣ ਗਿਆ ਸਰਕਾਰ ਵਚਨਬਾਦ ਦਾ ਉਹਦੀ ਉਹਦੀ ਡੈਥ ਡਿਊਟੀ ਤੇ ਹੋਈ ਆ ਉਹ ਆਪਣੀ ਡਿਊਟੀ ਨਿਭਾ ਰਿਆ ਸੀਗਾ ਫੋਰਸ ਨੂੰ ਲੈ ਕੇ ਆ ਰਿਹਾ ਸੀਗਾ ਰਾਤ ਦਾ ਟਾਈਮ ਸੀ ਫੇਰੇ ਵੀ ਉਹਨੇ ਡਿਊਟੀ ਕੀਤੀ ਆ ਰਾਤੀ ਵੀ ਕੀਤੀ ਆ ਉਹ ਡਿਊਟੀ ਤੇ ਦੀ ਉਹ ਡਿਊਟੀ ਦਾ ਜੋ ਬੰਦਾ ਔਰ ਸਾਡੇ ਸੀਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ ਪੰਜਾਬ ਪੁਲਿਸ ਦੇ ਜਿਹੜੇ ਇਹੋ ਜਿਹੇ ਟਰਾਜੈਡੀਜ਼ ਹੁੰਦੀਆਂ ਨੇ ਉਹਦੇ ਵਿੱਚੋਂ ਪੂਰਾ ਪਰਿਵਾਰ ਦਾ ਧਿਆਨ ਰੱਖਦੇ ਨੇ ਉਹ ਰੱਖਾਂਗੇ ਸਰ ਗੁਰਦਾਸ ਕੋ ਦੋ ਬੱਚੇ ਹੀ ਕਿ ਇੱਕ ਲੜਕੀ ਹੈ ਜੀ ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ ਉਹ ਲੜਕੀ ਵੀ ਦੁਕਾਨ ਤੋਂ ਦੀ ਵੀ ਡੱਥ ਹੋਈ ਆ ਉਸ ਤੋਂ ਇਲਾਵਾ 13 14 ਬੰਦੇ ਐਸੇ ਨੇ ਜਿਹੜੇ ਫੋਰਸ ਦੇ ਫੱਟੜ ਹੋਏ ਨੇ ਸੋ ਬਹੁਤ ਵੱਡੀ ਟਰਾਜੇੜੀ ਆ ਜੀ ਬਹੁਤ ਵੱਡੀ ਟਰਾਜੇੜੀ ਆ ਅਕਾਲਪੁਰੇ ਕਿਰਪਾ ਕਰੇ ਪਰਮੇਸ਼ਵਰ ਇਹਨਾਂ ਦੀ ਫੋਰਸ ਦੀ ਨੌਕਰੀ ਤਾਂ 24 7 ਵਾਲੀ ਨੌਕਰੀ ਆ ਲਗਾਤਾਰ ਡਿਊਟੀ ਦਿੰਦੇ ਨੇ ਪਰਮੇਸ਼ਵਰ ਰਾਮ ਸਿੰਘ ਰਵਿ